ਆਹ ਵੇਖੋ, ਵੀਰ ਨੇ ਗੇਅਰ ਆਇਲ ਦਾ ਨਟ ਖੋਲ੍ਹਿਆ ਤੇ ਬਾਈ ਕਹਿੰਦਾ ਵੀ ਗੇਅਰ ਆਇਲ ਕਿੰਨੇ ਚਿਰ ਬਾਅਦ ਚੇਂਜ ਕਰਨਾ ਚਾਹੀਦਾ?
ਸਰਵਿਸ ਵੈਸੇ ਚੈੱਕ ਕਰਾ ਲਓ, ਬਾਕੀ 60,000, 30,000, 40,000 ਤੇ ਜੇ ਰਨਿੰਗ ਦੇ ਹਿਸਾਬ ਨਾਲ ਗੱਡੀ ਆ।
ਇਹ ਆਪਣੀ ਆਪਣੀ ਤੇ 40,000 ਚੱਲੀ ਆ।
ਹਾਂ, ਤੇ ਪਰ ਇਹ 2014 ਮਾਡਲ ਆ ਜੀ।
ਹਾਂ, 10 ਸਾਲ ਹੋ ਗਏ।
ਤੇ 10 ਸਾਲ ਹੋ ਗਏ ਆ ਤੇ ਮੇਰੇ ਹਿਸਾਬ ਨਾਲ ਆਹ ਦੇਖੋ ਜੀ। ਉਦੋਂ ਬਾਅਦ ਕਿੰਨੇ ਬਰਾਸ ਰਿੰਗ ਦਾ, ਗੇਅਰ ਦਾ ਦਿੱਕਤ ਆਉਂਦੀ, ਇਸੇ ਕਰਕੇ ਆਉਣ ਲੱਗ ਜਾਂਦੀ ਹੈ। ਗੇਅਰ ਆਇਲ ਚੇਂਜ ਕਰਾ ਲਿਆ ਕਰੋ, ਭਲਾ 30,000 ਚੱਲਦੀ, ਇੱਕ ਵਾਰੀ ਜਾਂ ਮਿਸਤਰੀ ਤੋਂ ਚੈੱਕ ਕਰਾ ਲਿਆ ਕਰੋ ਬਾਈ ਜੀ।
ਹਾਂ, ਤੇ ਪੇਂਟਰ ਪਾਉਣ ਲੱਗਾ ਗੇਅਰ ਆਇਲ।
ਲੋ ਵੀ ਆਪਾਂ ਨੂੰ ਲੱਗੀ ਭੁੱਖ ਤੇ ਬਾਊ ਆ ਗਿਆ ਲੱਡੂ ਕਰਾਰੇ ਲੈ ਕੇ, ਕਿਉਂ ਵੀ? ਆ ਭਾਜੀ, ਕੀ ਹਾਲ ਨੇ ਜੀ? ਠੀਕ ਠਾਕ ਜੀ? ਕੈਮ ਸੇ ਤਾਂ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਆਪਾਂ ਚੱਲੇ ਆ ਅਲਟੋ ਦੀ ਸਰਵਿਸ ਕਰਾਉਣ। ਸੋ ਇਹ ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਆ। ਆਪਣੀ ਗੱਡੀ ਦੀ ਨਾ ਐਵਰੇਜ ਘਟ ਗਈ ਸੀ, 10-12 ਦੀ ਐਵਰੇਜ ਰਹਿ ਗਈ ਸੀ। ਸੋ ਸਰਵਿਸ ਤਾਂ ਚਲੋ ਹਰ ਕੋਈ ਨਾਰਮਲ ਕਰਾਉਂਦਾ ਹੀ ਰਹਿੰਦਾ, ਕਿਉਂਕਿ ਹਰ ਘਰੇ ਗੱਡੀ ਅੱਜ ਕੱਲ੍ਹ। ਪਰ ਆਪਾਂ ਨਾਰਮਲ ਸਰਵਿਸ ਨਹੀਂ ਕਰਾਉਣੀ, ਮਤਲਬ ਕੱਲਾ ਫਿਊਲ ਤੇ ਦੂਜਾ ਫਿਲਟਰ ਵਗੈਰਾ ਨਹੀਂ ਚੇਂਜ ਕਰਾਉਣੇ। ਅੱਜ ਆਪਾਂ ਕਰਾਉਣੀ ਹੁੰਦੀ ਥਰੋਟਲ ਬਾਡੀ ਦੀ ਸਾਰੀ ਸਪਰੇਅ ਕਰਾ ਕੇ, ਪਲੱਗ ਵਗੈਰਾ ਜੇ ਚੇਂਜ ਕਰਨੇ ਹੋਣਗੇ ਚੇਂਜ ਕਰਾਂਗੇ। ਸੋ ਇਹ ਵੀਡੀਓ ਬਹੁਤ ਵਧੀਆ ਬਣਨ ਵਾਲੀ ਆ। ਜੇ ਤੁਹਾਡੀ ਵੀ ਗੱਡੀ ਦੀ ਐਵਰੇਜ ਘਟ ਗਈ ਆ ਤਾਂ ਆਪਾਂ ਕੀ ਕਰਾਂਗੇ, ਤੁਹਾਨੂੰ ਹਰ ਡਿਟੇਲ ਦੇਵਾਂਗੇ, ਕਿੰਨਾ ਕੋਸਟ ਲੱਗੀ, ਕੀ ਖਰਚਾ ਆਇਆ, ਕਿੰਨੀ ਲੇਬਰ ਲੱਗੀ ਆ ਔਰ ਐਵਰੇਜ ਦਾ ਫਰਕ ਪਿਆ ਕਿ ਨਹੀਂ ਪਿਆ, ਇਹ ਵੀ ਜ਼ਰੂਰ ਦੱਸਾਂਗੇ। 2014 ਮਾਡਲ ਆਪਣੀ ਗੱਡੀ ਆ ਤੇ ਤਕਰੀਬਨ ਰੱਬ ਤੁਹਾਡਾ ਭਲਾ ਕਰੇ ਵੀ 40,000 ਚੱਲੀ ਆ ਜੀ। ਸੋ ਮਿਲਦੇ ਹਾਂ ਆਪਾਂ ਫਿਰ ਉੱਥੇ ਪਹੁੰਚ ਕੇ ਜੀ, ਠੀਕ ਹੈ ਜੀ। ਲਓ ਜੀ, ਇਹ ਆ ਗਈ ਮਾਰਕੀਟ ਕਾਰਾਂ ਦੀ, ਜਿੱਥੇ ਸਾਰਾ ਕੰਮ ਹੁੰਦਾ, ਤੇ ਆਹ ਆ ਗਈ ਆਪਣੀ ਦੁਕਾਨ। ਤੇ ਹੁਣ ਆਪਾਂ ਲਵਾਂਗੇ ਟਰਨ। ਆ ਰਹੀ ਜੱਸਾ ਪੇਂਟਰ। ਹਾਂਜੀ ਮਕੈਨਿਕ ਸਾਹਿਬ, ਕੀ ਹਾਲ ਆ ਜੀ?
ਕੀ ਹਾਲ ਹੈ?
ਵਾਹ, ਵਧੀਆ। ਕਰੀਏ ਫਿਰ ਅੱਜ ਗੱਡੀ ਦਾ ਕੰਮ?
ਹੋਰ ਜੀ, ਹੋਰ ਕਰੀਏ, ਕਰੀਏ ਸ਼ੁਰੂ।
ਹਾਂ, ਨਿਬੇੜੀਏ ਅੱਜ ਫਿਰ ਸਾਰਾ ਕੰਮ ਹੈ।
ਆਪਣੀ ਰਾਣੀ ਸੁੰਦਰਾ ਆ ਗਈ?
ਹਾਂ, ਆ ਗਈ, ਆ ਗਈ ਰਾਣੀ ਸੁੰਦਰਾ।
ਚਾਬੀ।
ਆ ਲਓ, ਆ ਲਓ ਚਾਬੀ, ਆ ਲਓ।
ਰਾਈਡ ਲੈ ਲਈ?
ਲਓ ਜੀ ਲਓ, ਰਾਈਡ ਲੈ ਕੇ ਚੈੱਕ ਕਰੋ ਇਹਦਾ ਹਿਸਾਬ ਕਿਤਾਬ ਕੀ ਹੈ।
ਤੇ ਠੀਕ ਲੱਗਦੀ ਯਾਰ।
ਇਹ ਕੀ ਚੀਜ਼ ਆ?
ਇਹਦਾ ਹੀ ਮੈਨੀਫੋਲਡ ਹੁੰਦਾ ਆਲਟੋ ਦਾ।
ਹੂੰ ਹੂੰ
ਤੇ ਜਦੋਂ ਇਹ ਜਮਾਂ ਕਚਰੇ ਨਾਲ ਭਰ ਫੁੱਲ ਹੋ ਜਾਂਦਾ ਜੀ, ਏਅਰ ਫਿਲਟਰ ਆਪਾਂ ਟਾਈਮ ਨਾਲ ਨਹੀਂ ਝਾੜਦੇ ਜਾਂ ਗੱਡੀ ਘੱਟ ਚੱਲਦੀ ਆ ਇਦਾਂ, ਉਹ ਤੋਂ ਬਾਅਦ ਇਹ ਬੂਸਟ ਸੈਂਸਰ ਕੰਮ ਕਰਨੋਂ ਘੱਟ ਕਰਨ ਲੱਗ ਜਾਂਦਾ, ਸਲੋ ਵੱਧ ਘੱਟ ਐਵਰੇਜ ਦਾ ਫਰਕ ਪੈਣ ਲੱਗ ਜਾਂਦਾ। ਕਈ ਥਰੋਟਲ ਬਾਡੀ ਖੋਲਦੇ ਆ, ਸਾਫ਼ ਕਰ ਦਿੰਦੇ ਆ, ਫਿਰ ਕਰ ਦਿੰਦੇ ਆ ਜੀ, ਪਰ ਇਹਦਾ ਕੋਡ ਨਹੀਂ ਜਾਂਦਾ।
ਅੱਛਾ।
ਫਿਰ ਵਾਰੀ ਵਾਰੀ ਕੋਡ ਚਲਾ ਵੀ ਜਾਂਦਾ, ਵਾਰੀ ਵਾਰੀ ਇਹੀ ਕੋਡ ਆ ਜਾਂਦਾ ਮਿਸਿੰਗ, ਫਿਰ ਮਾਰਨ ਲੱਗ ਜਾਂਦੀ ਆ। ਇਹਦੇ ਕਾਫੀ ਕਾਰਨ ਇਹੀ ਹੋ ਜਾਂਦੇ ਆ ਆਲਟੋ ਦੇ ਕੇ। ਇਹਦਾ ਕੇ ਸੀਰੀਜ਼ ਇੰਜਨ ਆ ਵਾਲਾ, ਹੁਣ ਇਹਨੂੰ ਵੀ ਪੂਰਾ ਕਲੀਨ ਕਰਾਂਗੇ ਥਰੋਟਲ ਬਾਡੀ ਸਪਰੇਅ ਨਾਲ ਜੀ, ਤੇ ਇਹਨੂੰ ਖੋਲ ਕੇ ਪੂਰਾ ਹੀ ਸੈਂਸਰ ਨੂੰ ਖੋਲ ਕੇ ਚੰਗੀ ਤਰ੍ਹਾਂ ਕਲੀਨ ਕਰਕੇ ਆ ਸਾਰਾ ਲਾਵਾਂਗੇ।
ਫੇਰ ਆਪਾਂ ਲਾਵਾਂਗੇ, ਹੈਂ?
ਹਾਂਜੀ, ਫਿਰ ਲਾਵਾਂਗੇ ਤੇ
ਲਓ ਜੀ, ਨਾਲ ਨਾਲ ਆਪਾਂ ਹੁਣ ਚੱਕੇ ਵੀ ਖਿਲਾਰ ਰਹੇ ਹਾਂ ਸਾਰੇ, ਚਾਰੋਂ ਟਾਇਰ ਖਿਲਾਰ ਕੇ ਗਰੀਸ ਗਰੂਸ ਕਰਾਵਾਂਗੇ। ਤੇ ਮਕੈਨਿਕ ਸਾਹਿਬ ਪਸੀਨੇ ਨਾਲ ਭਰੇ ਪਏ ਨੇ। ਆ ਭਾਜੀ, ਕੀ ਹਾਲ ਨੇ ਜੀ? ਠੀਕ ਠਾਕ ਜੀ?
ਹਾਂਜੀ ਭਾਈ, ਮੈਨੂੰ ਤੁਸੀਂ ਦੱਸੋ ਠੀਕ?
ਕੈਮ ਸੇ ਤਾਂ ਆ ਦੋ ਸਾਡੇ ਬੰਦੇ ਨੂੰ ਫਿਰ ਸਮਾਨ।
ਹਾਂਜੀ ਹਾਂਜੀ। ਦੇ ਦੇਣੇ ਮਹਾਰਾਜ।
ਲਓ ਜੀ, ਆਪਾਂ ਹੁਣ ਥਰੋਟਲ ਬਾਡੀ ਸਾਰੀ ਖੋਲ ਲਈ ਆ ਤੇ ਬਾਈ ਜੀ ਨੇ ਆ ਕੱਢਿਆ, ਇਹਨੂੰ ਕੀ ਕਹਿੰਦੇ ਆ?
ਇਹਨੂੰ ਸਲੋ ਮੋਟਰ ਕਹਿੰਦੇ ਆ ਜੀ।
ਹਾਂ ਵੇਖੋ।
ਇਹ ਪੂਰੀ ਤਰ੍ਹਾਂ ਜਾਮ ਹੋਈ ਪਈ ਹੈ।
ਆ ਮੋਟਰ ਜੀ ਜਿਹੜੀ ਆ, ਕਹਿੰਦਾ ਜਾਮ ਹੋਈ ਪਈ ਆ, ਇਹ ਜਮਾ ਪਲੇ ਹੋਣੀ ਚਾਹੀਦੀ ਹੈ ਨਾ?
ਹਾਂ, plain ਹੋਣੀ, ਮਲਾਈ ਵਾਲੀ।
ਐ ਮਤਲਬ ਰੈਲੀ ਚੱਲਣੀ ਚਾਹੀਦੀ ਆ।
ਠੀਕ ਹੈ।
ਹੁਣ ਆਪਾਂ ਇਹਨੂੰ ਰੈਲੀ ਕਰਾਂਗੇ।
ਹਾਂਜੀ, ਰੈਲੀ।
ਠੀਕ ਆ, ਫਿਰ ਐਵਰੇਜ ਦਾ ਫਰਕ ਪਊਗਾ?
ਪੂਰਾ ਜੀ, ਪੂਰਾ ਪਾਵਾਂਗੇ ਐਵਰੇਜ ਦਾ।
ਲੋ ਵੀ, ਆਪਾਂ ਨੂੰ ਲੱਗੀ ਭੁੱਖ ਤੇ ਬਾਹੂ ਆ ਗਿਆ ਲੱਡੂ ਕਰਾਰੇ ਲੈ ਕੇ, ਕਿਉਂ ਵੀ?
ਸਹੀ ਬਾਤ ਹੈ।
ਹੈਂ, ਆ ਜਾ ਪ੍ਰਧਾਨ। ਆ ਵੇਖੋ, ਵੀਰ ਨੇ ਗੇਅਰ ਆਇਲ ਦਾ ਨਟ ਖੋਲਿਆ ਤੇ ਕਹਿੰਦਾ, ਬਾਈ ਕਹਿੰਦਾ ਵੀ ਗੇਅਰ ਆਇਲ ਕਿੰਨੇ ਚਿਰ ਬਾਅਦ ਚੇਂਜ ਕਰਨਾ ਚਾਹੀਦਾ?
ਸਰਵਿਸ ਵੈਸੇ ਚੈੱਕ ਕਰਾ ਲਓ, ਬਾਕੀ 60,000, 30,000, 40,000 ਤੇ ਜੇ ਰਨਿੰਗ ਦੇ ਹਿਸਾਬ ਨਾਲ ਗੱਡੀ ਆ।
ਤੇ ਇਹ ਆਪਣੀ ਆਪਣੀ ਤੇ 40,000 ਚੱਲੀ ਆ।
ਹਾਂ, ਤੇ ਪਰ ਇਹ 2014 ਮਾਡਲ ਆ ਜੀ।
ਹਾਂ, 10 ਸਾਲ ਹੋ ਗਏ।
ਤੇ 10 ਸਾਲ ਹੋ ਗਏ ਆ, ਤੇ ਮੇਰੇ ਹਿਸਾਬ ਨਾਲ ਆ ਦੇਖੋ ਜੀ, ਉਦੋਂ ਬਾਅਦ ਕਿੰਨੇ ਬਰਾਸ ਰਿੰਗ ਦਾ, ਗੇਅਰ ਦਾ ਦਿੱਕਤ ਆਉਂਦੀ, ਇਸੇ ਕਰਕੇ ਆਉਣ ਲੱਗ ਜਾਂਦੀ ਹੈ। ਗੇਅਰ ਆਇਲ ਚੇਂਜ ਕਰਾ ਲਿਆ ਕਰੋ, ਭਲਾ 30,000 ਚੱਲਦੀ, ਇੱਕ ਵਾਰੀ ਜਾਂ ਮਿਸਤਰੀ ਤੋਂ ਚੈੱਕ ਕਰਾ ਲਿਆ ਕਰੋ ਬਾਈ ਜੀ ਜਰੂਰ। ਆਹ ਦਿੱਕਤਾਂ ਫਿਰ ਤਾਂ ਆਉਂਦੀਆਂ। ਚਲਾਉਣੀ ਆਪਾਂ ਹੀ ਹੁੰਦੀ।
ਹੁਣ ਆਪਾਂ ਸਾਰਾ ਇਹਦਾ ਤੇਲ ਬਦਲਣਾ।
ਹਾਂ, ਹਾਂਜੀ। ਠੀਕ। ਸਾਰੀ ਫੁੱਲ ਕਰਾਂਗੇ।
ਲਓ ਜੀ, ਆਹ ਆਪਣਾ ਨਿਕਲਿਆ ਸੀ ਆਇਲ ਫਿਲਟਰ ਵਿੱਚੋਂ ਮਾਰੂਤੀ ਸੁਜ਼ੂਕੀ ਦਾ। ਆਪਾਂ ਸੇਮ ਉਹੀ ਮਾਰੂਤੀ ਸੁਜ਼ੂਕੀ ਦੇ ਪਾ ਰਹੇ ਹਾਂ। ਇਹ MGP ਦਾ ਆਉਂਦਾ ਕਿਹੜਾ?
ਹਾਂਜੀ, ਹਾਂਜੀ।
MGP ਦਾ। ਲਓ ਜੀ, ਹੁਣ ਆਪਾਂ ਲੱਗੇ ਆ ਗੇਅਰ ਆਇਲ ਪਾਉਣ।
ਹਾਂ, ਤੇ ਪੇਂਟਰ ਪਾਉਣ ਲੱਗਾ ਗੇਅਰ ਆਇਲ।
ਇਹ ਬੰਦੇ ਨਾਲੋਂ ਫੜ ਕੇ ਲਿਆਂਦੇ।
ਪਾ ਦਾਂ? ਖੁਸ਼ ਰਿਹਾ ਕਰੋ।
ਜਗਾਡੂ ਜਿਹਾ ਵੈਸੇ ਵਧੀਆ ਬਣਾਇਆ ਹੈ ਨਾ?
ਹਾਂਜੀ, ਇਹ ਐਂਟਰ ਟਰੈਕਟਰ ਦਾ।
ਤੇ ਇਹਦੇ ਨਾਲ ਗੇੜਾ?
ਹਾਂ, ਇਹ ਗੇੜ ਨਾਲ।
ਆਹ ਵੇਖੋ, ਇਹਦੇ ਨਾਲ ਗੇੜਾਂਗੇ ਐਂ ਐਂ, ਤੇ ਆਹ ਜਿਹੜਾ ਵਾ ਘਟਦਾ ਜਾਏਗਾ ਤੇ ਉਹ ਪਾਈਪ ਲੱਗੀ ਆ, ਇਧਰੋਂ ਚੜ੍ਹਦਾ ਜਾਏਗਾ। ਲਓ ਜੀ, ਹੋ ਗਈ ਡਨ।
ਓਕੇ।
ਐਵਰੇਜ ਬਣੇਗੀ ਹੁਣ?
ਪੂਰੀ ਜੀ, ਪੂਰੀ।
ਲਓ ਜੀ, ਪਾਣੀ ਪੂਣੀ ਮਰਾਤਾ ਵਾ, ਹੁਣ ਬੰਪਰ ਫਿੱਟ ਕਰਦੇ ਆ ਤੇ ਫਿਰ ਮਿਲਦੇ ਆ ਤੁਹਾਨੂੰ ਲਾਸਟ ਦੇ ਵਿੱਚ। ਲਓ ਜੀ, ਹਨੇਰਾ ਹੋ ਗਿਆ ਵਾ ਤੇ ਆਪਣੀ ਆਹ ਗੇਅਰ ਨੋਬ ਵੀ ਟੁੱਟੀ ਪਈ ਸੀ ਤੇ ਇਹ ਵੀ ਹੁਣ ਆਪਾਂ ਮਤਲਬ ਚੇਂਜ ਕਰ ਰਹੇ ਆ। ਇਹਦੀ ਜਗ੍ਹਾ ਆਪਾਂ ਲੈ ਕੇ ਆਂਦੀ ਆ, 200 ਰੁਪਏ ਦੀ ਮਤਲਬ ਇਹ ਆਈ ਆ ਤੇ ਆ ਵੀ ਆਪਾਂ ਹੁਣ ਚੇਂਜ ਕਰਨ ਜਾ ਰਹੇ ਹਾਂ। ਲਓ ਜੀ, ਹੋ ਗਈ ਹੁਣ ਗੱਡੀ ਦੀ ਸਰਵਿਸ ਤੇ ਹਨੇਰਾ ਕਾਫੀ ਹੋ ਗਿਆ, ਸਵੇਰ ਦੇ ਨਿਕਲੇ ਹੋਏ 11 ਵਜੇ ਦੇ। ਸੋ ਹੁਣ ਤੁਹਾਨੂੰ ਐਂਡ ਆ ਗਿਆ ਵਾ, ਆਪਾਂ ਪੂਰੀ ਡਿਟੇਲ ਦਵਾਂਗੇ, ਮੈਂਸ਼ਨ ਕਰਾਂਗੇ ਪੂਰਾ ਬਿੱਲ ਵੀ ਕੀ ਕੀ ਰੇਟ ਲੱਗਾ ਤੇ ਕਿੰਨੇ ਦਾ ਸਮਾਨ ਆਇਆ। ਤੇ ਹੁਣ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਜੇ, ਕਿਉਂਕਿ information ਜਿਹੜੀ ਉਹ ਮੈਂ ਹਮੇਸ਼ਾ ਲੈ ਕੇ ਆਉਂਦਾ ਰਹਿਣਾ ਹੁੰਦਾ। XUV ਦੀ ਵੀ ਤੁਹਾਡੇ ਅੱਗੇ ਲੈ ਕੇ ਆਵਾਂਗੇ ਸਰਵਿਸ ਕੋਸਟ ਦੀ ਸਾਰਾ ਕੁਝ। ਤੇ ਜਦ ਤੱਕ ਫਿਰ ਹਨੇਰਾ ਹੋ ਗਿਆ, ਹੁਣ ਸ਼ਕਲ ਵੀ ਘੱਟ ਦਿਖਣ ਲੱਗ ਪਈ ਆ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।